ਹੁਣ ਆਪਾਂ ਇਸ ਟਾਈਮ ਆਏ ਆ ਸਵਰਾਜ ਵਾਲੇ ਸਟਾਲ ਤੇ, ਸਵਰਾਜ ਟਰੈਕਟਰ, ਜਿਹੜਾ ਕਿ ਤੁਹਾਨੂੰ ਪਤਾ ਹੈ ਕਿ ਸਵਰਾਜ 855 ਦੇ ਨਾਂ ਤੇ ਫੇਮਸ, ਕਾਫੀ ਟਰੈਕਟਰ ਇਹਨਾਂ ਦੇ 855 ਸੇਲ ਹੋਏ ਨੇ ਤੇ ਟਰੈਕਟਰ ਵੀ ਬਹੁਤ ਵਧੀਆ ਨੇ। ਜਿਹੜੇ ਹੁਣ ਨਵੇਂ ਸਵਰਾਜ, ਪਹਿਲਾਂ 969 ਵੀ ਆਏ ਸੀ, ਪਰ ਉਹਨਾਂ ਦੀ ਇੰਨੀ ਮਾਰਕੀਟ ਨਹੀਂ ਬਣੀ ਤੇ 855 ਤੇ ਹੀ ਜ਼ਿਆਦਾ ਮਾਰਕੀਟ ਹੈ। ਹੁਣ ਇਹਦੇ ਵਿੱਚ ਸਵਰਾਜ 855 ਵਿੱਚ ਇਹਨਾਂ ਨੇ ਨਵਾਂ ਮਾਡਲ ਪੇਸ਼ ਕਰ ਦਿੱਤਾ ਹੈ। ਦੋ ਮਾਡਲ ਪੇਸ਼ ਕੀਤੇ ਇਹਦੇ ਵਿੱਚ, 855 FE, ਇਹਦੇ ਵਿੱਚ 2 ਵੀਲ ਡਰਾਈਵ ਤੇ 4 ਵੀਲ ਡਰਾਈਵ। ਇੱਕ ਤਾਂ ਇਹਦੇ ਵਿੱਚ ਇਹਨਾਂ ਨੇ ਸ਼ੋ ਜਿਹੜੀ ਚੇਂਜ ਕਰ ਦਿੱਤੀ ਆ ਤੇ ਰੰਗ ਵੀ ਚੇਂਜ ਕੀਤਾ ਏ। ਹੋਰ ਇਹਦੇ ਵਿੱਚ ਇੱਕ ਤਾਂ ਇਹਨਾਂ ਨੇ ਹੀਟ ਗਾਰਡ ਦੇ ਦਿੱਤੇ ਨੇ। ਜਿਹੜਾ ਪਲੇਟਫਾਰਮ ਹੈ, ਇਹ ਬਿਲਕੁਲ ਪੱਧਰਾ ਆਮ ਕਰ ਦਿੱਤਾ ਏ, ਜਿੱਥੇ ਕਿ ਬਹਿਣਾ ਚਲਾਉਣਾ ਆਸਾਨ ਹੋ ਗਿਆ ਏ, ਕਿ ਪਲੇਟਫਾਰਮ ਖੁੱਲਾ ਕਰ ਦਿੱਤਾ ਏ। ਉਸ ਤੋਂ ਬਾਅਦ ਇੱਕ ਹੋਰ ਇਹਦੇ ਵਿੱਚ ਨਵੀਂ ਖਾਸ ਚੀਜ਼ ਦਿੱਤੀ, ਉਹ ਤੁਹਾਨੂੰ ਉਹਦੇ ਬਾਰੇ ਦੱਸਦੇ ਹਾਂ। ਬਾਕੀ GPS ਵੀ ਦੇ ਦਿੱਤਾ ਏ। ਤਕਰੀਬਨ ਹੁਣ ਸਾਰੇ ਇੱਕ ਟਰੈਕਟਰ 'ਚ GPS ਆਉਣ ਲੱਗ ਪਿਆ। ਤੇ ਜਿਹੜੀ ਤੁਹਾਨੂੰ ਖਾਸ ਗੱਲ ਇਹਦੇ ਵਿੱਚ ਦੱਸਣੀ ਆਪਾਂ, ਇਹਦੇ ਵਿੱਚ ਜਿਹੜਾ ਇਹ ਅਗਲਾ ਫਰੇਮ ਇਹਨਾਂ ਦਾ ਹਿੱਸਾ ਏ, ਇਹ ਪਹਿਲਾਂ ਹੀ ਐਡਜਸਟਮੈਂਟ ਨਹੀਂ ਹੁੰਦਾ ਸੀਗਾ। ਹੁਣ ਇਹਦੇ ਵਿੱਚ ਇਹ 46 ਇੰਚ ਤੋਂ ਲੈ ਕੇ 60 ਇੰਚ ਤੱਕ ਤੁਸੀਂ ਆਹ ਨਟ ਖੋਲ ਕੇ ਐਡਜਸਟਮੈਂਟ ਕਰ ਸਕਦੇ, ਜਿੱਥੇ ਤੁਹਾਨੂੰ ਸਹੀ ਲੱਗਦਾ। ਤੇ ਜਿਹੜੇ ਇਹਦੇ ਵਿੱਚ ਡਿਸਟ੍ਰੀਬਿਊਟਰ ਜਿਹੜਾ ਪ੍ਰੈਸ਼ਰ ਵਾਲਾ, ਉਹ ਡਬਲ ਦੇ ਦਿੱਤਾ ਹੈ, ਪਹਿਲਾਂ ਸਿੰਗਲ ਆਉਂਦਾ ਹੁੰਦਾ ਸੀਗਾ। ਤੇ 15 ਸਪੀਡ ਇਹਦੇ ਵਿੱਚ ਦੇ ਦਿੱਤੇ ਨੇ। ਪ੍ਰੋਟੈਕ ਮਾਡਲ ਹੈ ਜਿਹੜਾ 2 ਵੀਲ ਡਰਾਈਵ ਦੇ ਮਾਡਲ ਦੇ ਵਿੱਚ ਹੀ 4x4 ਵੀ ਏ। ਸੇਮ ਚੀਜ਼ ਹੈ, ਸੇਮ ਪਾਵਰ ਆ। ਇੱਕ 2 ਵੀਲ ਡਰਾਈਵ, ਇੱਕ 4 ਵੀਲ ਡਰਾਈਵ। ਜਿਹੜੇ ਹਿੱਸੇ ਅਗਲੇ, ਉਹ ਦੋਨਾਂ ਤੇ ਐਡਜਸਟਮੈਂਟ ਹੋ ਜਾਂਦੀ 46 ਇੰਚ ਤੋਂ ਲੈ ਕੇ 60 ਇੰਚ ਤੱਕ। ਜੇ ਆਪਾਂ ਰੇਟ ਦੀ ਗੱਲ ਕਰੀਏ, ਜਿਹੜਾ 2 ਵੀਲ ਡਰਾਈਵ ਉਹ 9,25,000 ਰੁਪਏ ਰੇਟ ਰੱਖਿਆ ਹੈ ਤੇ 4 ਵੀਲ ਡਰਾਈਵ ਦਾ 10,25,000 ਰੁਪਏ ਰੇਟ ਰੱਖਿਆ। ਬਾਕੀ ਹਲੇ ਤੱਕ ਵੀ 855 ਦੀ ਮਾਰਕੀਟ ਫੁੱਲ ਆ। ਜਿਨ੍ਹਾਂ ਨੂੰ ਸ਼ੌਂਕ 855 ਦਾ, ਕਈਆਂ ਨੂੰ ਸ਼ੌਂਕ ਹੀ 855 ਦਾ ਹੈ। 969 ਆਏ ਸੀ, ਪਰ ਲੋਕਾਂ ਦਾ ਇੰਨੀ ਉਹਦੀ ਸੇਲ ਨਹੀਂ ਬਣੀ, ਮਾਰਕੀਟ ਨਹੀਂ ਬਣੀ 969 ਦੀ। ਬਾਕੀ ਲੋਕਾਂ ਨੂੰ 855 ਤੇ ਜ਼ਿਆਦਾ ਵਿਸ਼ਵਾਸ ਹੈ। ਇੱਕ ਇਹਦੇ ਵਿੱਚ ਹੋਰ ਬਹੁਤ ਖਾਸ ਤੁਹਾਨੂੰ ਚੀਜ਼ ਦਿਖਾਉਣੇ ਆ, ਜਿਹੜਾ ਲਿਫਟ ਵਾਲਾ ਲੀਵਰ ਏ। ਕਈ ਵਾਰ ਆਪਾਂ ਕੋਈ ਵੀ ਚੀਜ਼ ਪਾਉਣੇ, ਬੰਦਾ ਇਕੱਲਾ ਹੁੰਦਾ ਏ, ਤੇ ਆਪਾਂ ਇੱਥੋਂ ਹੀ ਲਿਫਟ ਦੀ ਐਡਜਸਟਮੈਂਟ ਕਰ ਸਕਦੇ ਆ। ਆਪਾਂ ਥੱਲੇ ਉਤਰ ਕੇ ਆਪਾਂ ਨੂੰ ਅੱਗੇ ਜਾਣਾ ਪੈਂਦਾ ਸੀ, ਉੱਪਰ ਚੜ੍ਹਨਾ ਪੈਂਦਾ ਸੀ, ਲਿਫਟ ਉੱਚੀ ਨੀਵੀਂ ਕਰਨੀ ਪੈਂਦੀ ਸੀ। ਪਰ ਜੇ ਕਿਸੇ ਇਕੱਲੇ ਬੰਦੇ ਨੇ ਕੋਈ ਰੋਟਾਵੇਟਰ ਜਾਂ ਕਲਟੀਵੇਟਰ ਪਾਉਣੇ ਆ, ਤੇ ਉਹ ਇਕੱਲਾ ਵੀ ਇੱਥੋਂ ਐਡਜਸਟਮੈਂਟ ਕਰ ਸਕਦਾ। ਜਿਹੜੀ ਆਹ ਡੰਡੀ ਦਿੱਤੀ ਏ, ਇਹ ਲਿਫਟ ਵਾਸਤੇ ਦੇ ਦਿੱਤੀ ਗਈ ਏ, ਇੱਥੋਂ ਹੀ ਆਪਾਂ ਐਡਜਸਟਮੈਂਟ ਕਰ ਸਕਦੇ ਆ। ਇੱਕ ਇਹਦੇ ਵਿੱਚ ਤੁਸੀਂ ਹੈਂਡ ਬ੍ਰੇਕ ਦੇ ਸਕਦੇ ਜੇ, ਜਿਹੜੀ ਹੈਂਡ ਬ੍ਰੇਕ ਉਹ ਵੀ ਕਾਰਾਂ ਵਾਂਗੂ ਦੇ ਦਿੱਤੀ ਗਈ ਏ।
ਪਹਿਲਾਂ ਆਮ ਦੂਸਰੀ ਆਉਂਦੀ ਹੁੰਦੀ ਤੇ ਕਈ ਵਾਰ ਲੌਕ ਟੁੱਟ ਜਾਂਦੇ ਹੁੰਦੇ ਸੀਗੇ, ਪਰ ਇਹ ਚੀਜ਼ ਵਧੀਆ ਹੈ, ਇਹ ਵੱਖਰੀ ਦੇ ਦਿੱਤੀ ਏ। ਜਿਹੜੀਆਂ ਆਪਾਂ ਅੱਗੇ ਬ੍ਰੇਕਾਂ ਲਾਉਣੇ ਹੁੰਦੇ ਆ, ਜਿਹੜੀ ਬਾਹਰਲੀ ਬ੍ਰੇਕ ਤੇ ਅੰਦਰਲੀ ਬ੍ਰੇਕ ਤੋਂ ਉੱਤੋਂ ਹੀ ਨਾਲ ਉਹ ਨੱਪ ਕੇ ਲੱਗਦੀਆਂ ਹੁੰਦੀਆਂ ਸੀ ਬ੍ਰੇਕਾਂ, ਪਰ ਜਿਹੜੀ ਇਹ ਵੱਖਰੀ ਦੇ ਦਿੱਤੀ, ਇਹਦੇ ਨਾਲ ਕੋਈ ਉਹਨਾਂ ਦਾ ਲਿੰਕ ਨਹੀਂਗਾ। ਇਹ ਵੀ ਚੀਜ਼ ਇੱਕ ਆਸਾਨ ਹੋ ਗਿਆ ਤੇ 6 ਸਾਲ ਦੀ ਇਹਦੀ ਗਾਰੰਟੀ ਆਉਂਦੀ ਹੈ ਜੀ ਟਰੈਕਟਰ ਦੀ। ਬਾਕੀ ਰੇਟ ਤੁਹਾਨੂੰ ਦੱਸ ਦਿੱਤੇ ਆ, 2 ਵੀਲ ਦਾ 9,25,000 ਰੁਪਈਆ ਤੇ 4 ਵੀਲ ਦਾ 10,25,000 ਰੁਪਈਆ ਰੇਟ ਹੈ ਇਸ ਟਾਈਮ ਮੇਲੇ ਤੇ ਜਿਹੜਾ ਇਹਨਾਂ ਨੇ ਆਫਰ ਲਾਈ ਹੋਈ ਏ।